ਪੰਜਾਬੀ ਗਾਇਕ Rajvir Jawanda ਨੂੰ ਅੱਜ ਅੰਤਿਮ ਵਿਦਾਈ ਦਿੱਤੀ ਜਾਣੀ ਹੈ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਦੱਸ ਦਈਏ ਕਿ ਜਗਰਾਉਂ ਦੇ ਪਿੰਡ ਪੋਨਾ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਹੋਵੇਗਾ। ਪੂਰੇ ਪਿੰਡ ਸਮੇਤ ਦੇਸ਼ ਦੁਨੀਆ ਦੇ ਵਿੱਚ ਜਿੱਥੇ ਵੀ ਪੰਜਾਬੀ ਵਸ ਰਹੇ ਨੇ, ਉੱਥੇ ਇਸ ਵੇਲੇ ਸੋਗ ਦੀ ਲਹਿਰ ਹੈ, ਕਿਉਂਕਿ Rajvir Jawanda ਇੱਕ ਸੱਭਿਆਚਾਰਕ ਕਲਾਕਾਰ ਸੀ, ਬੇਦਾਗ ਕਲਾਕਾਰ ਸੀ। ਅਕਸਰ ਕਲਾਕਾਰਾਂ ਦੇ ਉੱਤੇ ਕੰਟਰੋਵਰਸੀ ਹੁੰਦੀ ਆ, ਪਰ Rajvir Jawanda ਨੂੰ ਲੈ ਕੇ ਕਿਸੇ ਤਰ੍ਹਾਂ ਦੀ ਅੱਜ ਤੱਕ ਕੋਈ ਕੰਟਰੋਵਰਸੀ ਵੀ ਸਾਹਮਣੇ ਨਹੀਂ ਆਈ ਸੀ। ਯਾਨੀ ਕਿ ਉਹਨਾਂ ਦੇ ਜੋ ਗੀਤ ਸੀ ਉਹ ਸੱਭਿਆਚਾਰਕ ਸੀ, ਧੀਆਂ ਦੇ ਉੱਤੇ ਗੀਤ ਗਾਏ ਜਾਂਦੇ ਸੀ, ਪਰਿਵਾਰ ਦੇ ਵਿੱਚ ਬੈਠ ਕੇ ਉਹਨਾਂ ਦੇ ਗੀਤ ਆਸਾਨੀ ਦੇ ਨਾਲ ਅੱਜ ਵੀ ਸੁਣੇ ਜਾ ਸਕਦੇ ਨੇ। ਸੋ ਕਿਸੇ ਤਰ੍ਹਾਂ ਦੀ ਝਿਜਕ ਪਰਿਵਾਰਾਂ ਨੂੰ ਮਹਿਸੂਸ ਨਹੀਂ ਹੁੰਦੀ ਜਦੋਂ ਵੀ Rajvir Jawanda ਦਾ ਕੋਈ ਗੀਤ ਕਿਤੇ ਵੀ ਚੱਲਦਾ ਹੈ। ਸੋ Rajvir Jawanda ਦੀ ਸਾਫ਼ ਸੁਥਰੀ ਗਾਇਕੀ ਦੇ ਕਰਕੇ ਹੀ ਲੋਕ ਉਹਨਾਂ ਦੇ ਲਈ ਖੂਬ ਅਰਦਾਸਾਂ ਤੇ ਦੁਆਵਾਂ ਕਰ ਰਹੇ ਸੀ, ਪਰ ਸ਼ਾਇਦ ਰੱਬ ਨੂੰ ਕੁਝ ਹੋਰ ਮਨਜ਼ੂਰ ਸੀ। Rajvir Jawanda ਪਿਛਲੇ ਦਿਨ ਯਾਨੀ ਕਿ ਲੰਘੇ ਦਿਨ ਸਾਨੂੰ ਇਸ ਅਲਵਿਦਾ ਆਖੇ ਨੇ, ਸੰਸਾਰ ਨੂੰ ਛੱਡ ਗਏ ਨੇ। ਸੋ Rajvir Jawanda ਦਾ ਅੱਜ ਪਿੰਡ ਪੋਨਾ ਵਿਖੇ ਅੰਤਿਮ ਸੰਸਕਾਰ ਹੋਵੇਗਾ। ਪਿੰਡ ਪੋਨਾ ਉਹਨਾਂ ਦਾ ਜੱਦੀ ਪਿੰਡ ਹੈ, ਜਿੱਥੇ ਉਹ ਜੰਮੇ ਪਲੇ, ਖੇਡੇ ਅਤੇ ਪੜ੍ਹਾਈ ਕੀਤੀ। ਸੋ Rajvir Jawanda ਪੁਲਿਸ ਵਿਭਾਗ ਵਿੱਚ ਵੀ ਸੇਵਾ ਨਿਭਾ ਚੁੱਕੇ ਨੇ। ਇਸ ਤੋਂ ਇਲਾਵਾ Rajvir Jawanda Punjabi university ਦੇ ਥੀਏਟਰ ਡਿਪਾਰਟਮੈਂਟ ਦੇ ਵਿਦਿਆਰਥੀ ਵੀ ਰਹੇ ਨੇ, ਯਾਨੀ ਕਿ ਉਹ ਚੰਗੇ ਪੜ੍ਹੇ ਲਿਖੇ ਵੀ ਸੀ ਅਤੇ ਇੱਕ ਚੰਗੇ ਕਲਾਕਾਰ ਵੀ ਸੀ, ਜੋ ਇਸ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਸੋ ਉਹਨਾਂ ਦੇ ਜਾਣ ਦਾ ਦੁੱਖ ਹਰ ਕਿਸੇ ਕਲਾਕਾਰ ਨੂੰ ਹੈ, ਹਰ ਇੱਕ ਪੰਜਾਬੀ ਨੂੰ ਹੈ, ਹਰ ਇੱਕ ਉਸ ਵਿਅਕਤੀ ਨੂੰ ਹੈ ਜੋ Rajvir Jawanda ਨੂੰ ਇੱਕ ਵਾਰ ਮਿਲ ਚੁੱਕਿਆ ਹੋਵੇ ਜਾਂ ਫਿਰ Rajvir Jawanda ਬਾਰੇ ਜਿਸ ਨੇ ਵੀ ਸੁਣਿਆ ਹੋਵੇ। ਸੋ ਹਰ ਕੋਈ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟਾਉਂਦਾ ਨਜ਼ਰ ਆ ਰਿਹਾ ਹੈ। ਸੋ Rajvir Jawanda ਦਾ ਅੱਜ ਅੰਤਿਮ ਸੰਸਕਾਰ ਹੋਵੇਗਾ, ਯਾਨੀ ਕਿ ਉਹਨਾਂ ਦੀ ਮ੍ਰਿਤਕ ਦੇਹ ਨੂੰ ਪੰਜ ਤੱਤਾਂ ਦੇ ਵਿੱਚ ਵਿਲੀਨ ਕੀਤਾ ਜਾਵੇਗਾ। ਸੋ ਪਿੰਡ ਪੋਨਾ ਦੇ ਵਿੱਚ ਇਸ ਵੇਲੇ ਵੱਡਾ ਇਕੱਠ ਹੈ। ਲੋਕ ਸਵੇਰ ਤੋਂ ਹੀ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਉਹਨਾਂ ਦੇ ਜੋ ਸਮਰਥਕ ਨੇ, ਉਹਨਾਂ ਦੇ ਜੋ ਫੈਨਸ ਨੇ ਜਾਂ ਉਹਨਾਂ ਨੂੰ ਚਾਹਣ ਵਾਲੇ ਨੇ, ਉਹ ਆਖਰੀ ਵਾਰ Rajvir Jawanda ਨੂੰ ਦੇਖਣਾ ਚਾਹੁੰਦੇ ਨੇ ਅਤੇ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਕਿਉਂਕਿ Rajvir Jawanda ਨੂੰ ਅਕਸਰ ਸਟੇਜਾਂ ਦੇ ਉੱਤੇ ਚੜ੍ਹਦੀ ਕਲਾ ਦੇ ਵਿੱਚ ਦੇਖਿਆ ਜਾਂਦਾ ਸੀ। ਕਹਿਣ ਦਾ ਭਾਵ ਉਹ ਧਾਰਮਿਕ ਗੀਤ ਵੀ ਗਾਉਂਦੇ ਸੀ, ਸੱਭਿਆਚਾਰ ਨਾਲ ਸੰਬੰਧਿਤ ਗੀਤ ਗਾਉਂਦੇ ਸੀ, ਮਾਂ ਧੀ, ਪਿਓ ਧੀ ਅਤੇ ਹੋਰ ਪਿਓ ਪੁੱਤ ਦੇ ਰਿਸ਼ਤਿਆਂ ਦੇ ਉੱਤੇ ਉਹਨਾਂ ਦੇ ਖੂਬ ਸੋਹਣੇ ਗੀਤ ਆਏ, ਜੋ ਅਕਸਰ ਅੱਖਾਂ ਦੇ ਵਿੱਚੋਂ ਹੰਝੂ ਲਿਆ ਦਿੰਦੇ ਸੀ। ਪਰ Rajvir Jawanda ਇਸ ਕਦਰ ਦੁਨੀਆ ਤੋਂ ਗਏ ਕਿ ਪੂਰੀ ਦੁਨੀਆ ਦੇ ਵਿੱਚੋਂ ਅੱਜ ਪੂਰੀ ਦੁਨੀਆ ਦੀ ਅੱਖ ਦੇ ਵਿੱਚ ਅੱਜ ਹੰਝੂ ਨੇ। ਸੋ ਹਰ ਕੋਈ ਅੱਜ ਭਾਵੁਕ ਹੁੰਦਾ ਨਜ਼ਰ ਆ ਰਿਹਾ ਹੈ। ਸੋ Rajvir Jawanda ਦੀਆਂ ਪੁਰਾਣੀਆਂ ਤਸਵੀਰਾਂ ਵੀ ਲਗਾਤਾਰ ਸਾਹਮਣੇ ਆ ਰਹੀਆਂ ਨੇ, ਜਿੱਥੇ ਉਹ ਪੁਲਿਸ ਵਿਭਾਗ ਵਿੱਚ ਵੀ ਨੌਕਰੀ ਕਰਦੇ ਸੀ। ਸੋ Rajvir Jawanda ਦਾ ਅੱਜ ਪਿੰਡ ਪੋਨਾ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਸੋ ਪਿੰਡ ਪੋਨਾ 'ਚ ਸੋਗ ਦੀ ਲਹਿਰ ਹੈ। ਲੋਕ ਸਵੇਰ ਤੋਂ ਹੀ ਉਹਨਾਂ ਦੇ ਘਰ ਪਰ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ ਤਾਂ ਜੋ ਉਹਨਾਂ ਦੇ ਆਖਰੀ ਵਾਰ ਦਰਸ਼ਨ ਨੇ ਜਿਹੜੇ ਉਹ ਕੀਤੇ ਜਾ ਸਕਣ, ਯਾਨੀ ਕਿ ਆਖਰੀ ਵਾਰ ਉਹਨਾਂ ਦੀ ਝਲਕ ਹੈ ਜਿਹੜੀ ਉਹ ਲੈ ਸਕਣ। ਉਹਨਾਂ ਦੇ ਸਰੋਤੇ ਨੇ ਜਿਹੜੇ ਜੋ ਅਕਸਰ ਉਹਨਾਂ ਨੂੰ ਸਟੇਜਾਂ ਤੇ ਸੁਣਦੇ ਸੀ, ਦੋਨੋਂ ਉਹਨਾਂ ਨਾਲ ਫੋਟੋ ਖਿਚਾਉਣ ਦੇ ਲਈ ਉਤਾਵਲੇ ਹੁੰਦੇ ਸੀ। Rajvir Jawanda ਦੀ ਜੇਕਰ ਸੁਭਾਅ ਦੀ ਗੱਲ ਕੀਤੀ ਜਾਵੇ ਤਾਂ ਉਹ ਬਹੁਤ ਚੰਗੇ ਤੇ ਮਿਲਾਪੜੇ ਸੁਭਾਅ ਦੇ ਮਾਲਕ ਸਨ। ਉਹਨਾਂ ਦੀਆਂ ਸੋਸ਼ਲ ਮੀਡੀਆ ਤੇ ਖੂਬ ਵੀਡੀਓਜ਼ ਵੀ ਵਾਇਰਲ ਹੁੰਦੀਆਂ ਰਹੀਆਂ ਨੇ, ਜਿਨ੍ਹਾਂ ਵਿੱਚ ਉਹ ਬੱਚਿਆਂ ਨਾਲ ਵੀ ਹਾਸਾ ਮਖੌਲ ਕਰਦੇ ਨਜ਼ਰ ਆਉਂਦੇ ਸੀ, ਬੱਚਿਆਂ ਨਾਲ ਵੀ ਫੋਟੋਆਂ ਤਸਵੀਰਾਂ ਖਿਚਾਉਂਦੇ ਨਜ਼ਰ ਆਉਂਦੇ ਸੀ। ਸੋ ਕਿਸੇ ਤਰ੍ਹਾਂ ਦੇ ਉਹਨਾਂ ਦੇ ਵਿੱਚ ਕੋਈ ਜਿਸ ਤਰ੍ਹਾਂ ਈਗੋ ਕਹਿ ਦਿੱਤੀ ਜਾਂਦੀ ਆ, ਉਹ ਨਹੀਂ ਨਜ਼ਰ ਆਉਂਦੀ ਸੀ। ਸੋ ਮਿਲਾਪੜੇ ਸੁਭਾਅ ਦੇ ਸਨ Rajvir Jawanda, ਜੋ ਸਾਡੇ ਇਸ ਸੰਸਾਰ ਤੋਂ ਅਲਵਿਦਾ ਆਖ ਗਏ ਨੇ। ਸੋ ਅੱਜ ਉਹਨਾਂ ਦੇ ਪਿੰਡ ਪੋਨਾ ਵਿਖੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ।